ਦੀਦੀ ਆਪਸ ਵਿੱਚ ਨਹੀਂ ਬਲਕਿ ਜੇਲ੍ਹ ਮੁਲਾਜ਼ਮਾਂ ਨਾਲ ਛੱਪੜ ਤੋਂ ਬਾਅਦ ਹੋਇਆ ਸੀ ਜੇਲ੍ਹ ਵਿੱਚ ਹੰਗਾਮਾ ਉੱਚ ਅਧਿਕਾਰੀਆਂ ਨੇ ਪ੍ਰੈਸ ਕਾਨਫਰੰਸ ਰਾਹੀਂ ਦਿੱਤੀ ਜਾਣਕਾਰੀ ਕੇਂਦਰੀ ਜੇਲ੍ਹ ਗੁਰਦਾਸਪੁਰ ਵਿੱਚ ਸਵੇਰੇ 12 ਵਜੇ ਦੇ ਕਰੀਬ ਭਾਰੀ ਹੰਗਾਮਾ ਹੋ ਗਿਆ ਸੀ ਜਦੋਂ ਜੇਲ੍ਹ ਵਿੱਚ ਗੋਲੀਬਾਰੀ ਦੀ ਆਵਾਜ਼ਾਂ ਆਉਣ ਲੱਗ ਪਈਆਂ ਕੁਝ ਹੀ ਸਮੇਂ ਵਿੱਚ ਜੇਲ੍ਹ ਦੇ ਆਲੇ-ਦੁਆਲੇ ਦਾ ਇਲਾਕਾ ਸ਼ਾਉਨੇ ਵਿੱਚ ਤਬਦੀਲ ਕਰ ਦਿੱਤਾ ਗਿਆ ਸੀ ਬਾਅਦ ਵਿੱਚ ਖਬਰ ਸਾਹਮਣੇ ਆਈ ਸੀ ਕਿ ਜੇਲ੍ਹ ਵਿੱਚ ਬੰਦ ਕੈਦੀਆਂ ਦੇ ਦੋ ਗੁੱਟਾਂ ਵਿੱਚ ਆਪਸੀ ਝਗੜੇ ਤੋਂ ਬਾਅਦ ਛਡਾਉਣ ਗਏ ਜੇਲ੍ਹ ਮੁਲਾਜ਼ਮਾ ਤੇ ਕੈਦੀਆਂ ਵੱਲੋਂ ਹਮਲਾ ਕੀਤਾ ਗਿਆ ਹੈ ਪਰ ਹੁਣ ਹੰਗਾਮੇ ਬਾਰੇ ADGP ਪੰਜਾਬ ਪੁਲਿਸ ਲੋ ਐਂਡ ਆਰਡਰ ਗੁਰਿੰਦਰ ਸਿੰਘ ਢਿੱਲੋਂ ਅਤੇ ADGP ਜੇਲ੍ਹ ਅਰुणਪਾਲ ਸਿੰਘ ਨੇ ਨਵੇਂ ਖੁਲਾਸੇ ਕੀਤੇ ਹਨ ਪ੍ਰੈਸ ਕਾਨਫਰੰਸ ਤੋਂ ਬਾਅਦ ਹੀ ਸਾਹਮਣੇ ਆਇਆ ਹੈ ਕਿ ਛੱਪੜ ਕੈਦੀਆਂ ਵਿੱਚ ਆਪਸ ਵਿੱਚ ਨਹੀਂ ਹੋਈ ਸੀ ਬਲਕਿ ਜੇਲ੍ਹ ਮੁਲਾਜ਼ਮਾ ਤੇ ਕੈਦੀਆ ਵਿੱਚ ਪਿਛਲੇ 3-3 ਤੋਂ ਵੀ ਬਾਅਦ ਚੱਲ ਰਹੀ ਸੀ ਸਿਹਸੂਲਤ ਨੂੰ ਲੈ ਕੇ ਕੈਦੀ ਜੇਲ੍ਹ ਪ੍ਰਸ਼ਾਸਨ ਤੋਂ ਨਰਾਜ਼ ਚੱਲ ਰਿਹਾ ਸੀ ਆਜੂਨ ਦਾ ਗੁੱਸਾ ਕਰਮਚਾਰੀ ਤੇ ਪੜ ਗਿਆ ਕੈਦੀ ਅਤੇ ਕਰਮਚਾਰੀ ਵਿਚਾਲੇ ਮਾਮੂਲੀ ਜਹੀ ਛੱਪੜ ਤੋਂ ਬਾਅਦ ਵੱਡਾ ਹੰਗਾਮਾ ਹੋ ਗਿਆ ਜੋ ਮੁਲਾਜ਼ਮਾ ਤੇ ਕੈਦੀਆ ਵਿੱਚ ਲੜਾਈ ਦਾ ਰੂਪ ਧਾਰਨ ਕਰ ਗਿਆ ਵਿਵਾਦ ਸ਼ਾਂਤ ਕਰਨ ਲਈ ਜੇਲ੍ਹ ਪੁਲਿਸ ਨੂੰ ਹਵਾਈ ਫਾਇਰ ਕਰਨੇ ਪਏ ਅਤੇ ਗੈਸ ਦੇ ਗੋਲੇ ਵੀ ਦਾਗੇ ਗਏ ਪਰ ਹੁਣ ਸਥਿਤੀ ਹੋ ਸ਼ਾਮ ਦੀ ਦਵਾਈ ਪੂਰੀ ਤਰ੍ਹਾਂ ਨਾਲ ਕਾਬੂ ਵਿੱਚ ਆ ਗਈ ਜੋ ਵੀ ਘਟਨਾ ਜੇਲ੍ਹ ਦੇ ਅੰਦਰ ਹੋਈ ਸੀ ਜਿਸ ਕਰਕੇ ਜੇਲ੍ਹ ਇਨਮੇਟਸ ਨੇ ਕੋਈ ਵਾਇਲੈਂਟ ਸਟ्रेस ਕ੍ਰੀਏਟ ਕੀਤੀ ਸੀ ਮੈਂ ਪਹਿਲੋਂ ਇਹ ਦੱਸਣਾ ਚਾਹੁੰਦਾ ਥੈਟ ਫਾਰ ਦਾ ਟਾਈਮਿੰਗ ਇਟ ਹੈਸ ਬੀਨ ਹੈਂਡਲਡ ਐਮਈਕੇਪਲੇ ਠੀਕ ਹੈ ਜੋ ਇਨਮੇਟਸ ਨਾਲ ਕੋਈ ਵਧਿੱਕੀ ਉਹ ਦੱਸਦੇ ਨੇ ਉਹਨਾਂ ਦੀ ਸੁਣਵਾਈ ਕੀਤੀ ਗਈ ਹੈ ਉਹਨਾਂ ਦੇ 10-15 ਨਮਾਇੰਦਿਆਂ ਨਾਲ ਬੈਠ ਕੇ ਮੈਂ ਗੱਲ ਕੀਤੀ ਹੈ ਆਪਣੀ ਸਾਰੀ ਟੀਮ ਦੇ ਨਾਲ ਜਿਹੜੇ ਪੁਆਇੰਟਸ ਉਹਨਾਂ ਨੇ ਦਿੱਤੇ ਨੇ ਉਹਨਾਂ ਨੂੰ ਕਲਮਬੰਦ ਕੀਤਾ ਗਿਆ ਸੁਬਦਨ ਜੇਲ ਗੁਰਦਾਸਪੁਰ ਬੜੀ ਖੁਸ਼ੀ ਦੀ ਗੱਲ ਹੈ ਕਿ ਇਨਮੇਟਸ ਨੂੰ ਉਹਨਾਂ ਦੇ ਵਿਸ਼ਵਾਸ ਸੀਗਾ ਕਿ ਜਿਹੜੇ ਤਰੀਕੇ ਨਾਲ ਸਾਨੂੰ ਇਹ ਸਾਡਾ ਖਿਆਲ ਰੱਖਨੇ ਨੇ ਸਾਨੂੰ ਅਸੀਂ ਉਹਦੇ ਲਈ ਖੁਸ਼ ਆ ਜਿਹੜੇ ਪੁਆਇੰਟਸ ਉਹਨਾਂ ਨੇ ਦਿੱਤੇ ਨੇ ਉਹਨਾਂ ਪੁਆਇੰਟਸ ਦੇ ਵਿੱਚ ਕੁਝ ਲੋਗਾਂ ਨੂੰ ਛੋਟੇ ਲੈਵਲ ਦੇ ਮੁਲਾਜ਼ਮਾਂ ਦੀਆਂ ਕੁਝ ਕਮੀਆਂ ਪੇਸ਼ੀਆਂ ਸੀ ਜਿਨ੍ਹਾਂ ਨੂੰ ਅਸੀਂ ਕਲਮਬੰਦ ਕੀਤਾ ਹੈ ਔਰ ਜੇਲਸ ਡਿਪਾਰਟਮੈਂਟ ਦੇ ਧਿਆਨ ਚ ਲੈ ਆਂਦਾ ਹੈ ਉਹਦਾ ਹੱਲ ਵੀ ਵਿਦਨ 3 ਡੇਸ ਕੀਤਾ ਜਾਏਗਾ ਇਸ ਤੋਂ ਇਲਾਵਾ ਕੁਝ ਮੈਡੀਕਲ ਇਸ਼ੂਸ ਸੀਗੇ ਕਾਮਨ ਮੈਡੀਕਲ ਇਸ਼ੂਸ ਇਨਮਿਟਸ ਦੇ ਜਿਨ੍ਹਾਂ ਨੂੰ ਉਹਨਾਂ ਨੇ ਸਾਡੇ ਨਾਲ ਬੈਠ ਕੇ ਗੱਲਬਾਤ ਕਰਦੇ ਆ ਹਾਈਲਾਈਟ ਕੀਤਾ ਤੇ ਸਾਨੂੰ ਕਿਹਾ ਕਿ ਸਾਡੇ ਇੱਥੇ ਨੰਬਰ ਆਫ ਇਨਮਿਟਸ ਜ਼ਿਆਦਾ ਨੇ ਤੇ ਸਾਡੀ ਮੈਡੀਕਲ ਟਰੀਟਮੈਂਟ ਚ ਕਮੀ ਰਹਿ ਜਾਂਦੀ ਹੈ ਡਿਪਟੀ ਕਮਿਸ਼ਨਰ ਗੁਰਦਾਸਪੁਰ ਇੱਥੇ ਨੇ ਇਹਨਾਂ ਦੇ ਸਾਹਮਣੇ ਗੱਲ ਹੋਈ ਹੈ ਕਿ ਇਹ ਤਿੰਨ ਡਾਕਟਰਸ ਦੀ ਟੀਮ ਚੁਣ ਕੇ ਡਿਫਰੈਂਟ ਸਪੈਸ਼ਲਿਸਟ ਦੀ ਅਗਲੇ ਤਿੰਨ ਦਿਨ ਸਾਰੇ ਜਿਹੜੇ ਇਨਮੇਟਸ ਨੇ ਜਿਨ੍ਹਾਂ ਨੂੰ ਕੋਈ ਮੈਡੀਕਲ ਇਸ਼ੂਸ ਨੇ ਉਹਨਾਂ ਦਾ ਮੈਡੀਕਲ ਕਰਵਾਉਣਗੇ ਔਰ ਜੋਗ ਬਣਦਾ ਸਰਦਾ ਵਧੀਆ ਤਰੀਕੇ ਦਾ ਮੈਡੀਕਲ ਟਰੀਟਮੈਂਟ ਹੈ ਬੇਸ਼ੱਕ ਉਹਦੇ ਲਈ ਉਹਨਾਂ ਨੂੰ ਹਸਪਤਾਲ ਲੈ ਜਾਣਾ ਪਏ ਕਿਸੇ ਦਾ ਐਮ ਆਰ ਆਈ ਕਰਾਉਣਾ ਪਏ ਕਿਸੇ ਦਾ ਸਕੈਨ ਕਰਾਉਣਾ ਪਏ ਉਹ ਡੀ ਸੀ ਸਾਹਿਬ ਸਾਡੇ ਨਾਲ ਖੜੇ ਨੇ ਹੀ ਹੈਜ਼ ਅਗਰੀਡ ਟੂ ਥੈਮ ਥੈਟ ਹੀ ਵਿਲ ਇਨਸ਼ੋਰ ਕਿ ਉਹਨਾਂ ਦਾ ਟ੍ਰੀਟਮੈਂਟ ਹੋਏਗਾ ਸਰ ਕੁਝ ਜਾਣਕਾਰੀ ਮਿਲੀ ਹੈ ਕਿ ਇਹ ਸਟਾਰਟ ਕਿਉਂ ਹੋਇਆ ਸੀਗਾ ਕਲਪਰਿਟਸ ਕੋਣ ਨੇ ਕਰਿਆ ਯਾਰ ਦੇਖੋ ਕੀ ਹੋਇਆ ਸੀਗਾ ਕੀ ਹੋਇਆ ਸੀ ਸਰ ਦੇਖੋ ਜੜੀਆਂ ਉਹਨਾਂ ਦੀਆਂ ਗੱਲਾਂ ਤੋਂ ਗੱਲ ਨਿਕਲਦੀ ਹੈ ਤੇ ਸਾਡੇ ਆਫੀਸਰਸ ਤੋਂ ਬਰੀਫਿੰਗ ਲਈ ਹੈ ਦੋਨਾਂ ਦੇ ਵਿੱਚ ਦੁਵੈਤ ਹੈ ਡਾਈਕਾਟਮੀ ਹੈ ਇਸ ਕਰਕੇ ਜੋ 2-3 ਦਿਨ ਪਹਿਲਾਂ ਹੋਇਆ ਜਿਹਦੇ ਤੋਂ ਕੋਈ ਵਜ੍ਹਾ ਰੰਜਿਸ਼ ਬਣੀ ਇਨਮੇਟਸ ਦੀ ਔਰ ਜੇਲ ਸਟਾਫ ਦੇ ਨਾਲ ਥੱਲੇ ਨਾ ਕੋਈ ਤਲਖੀ ਹੋਈ ਔਰ ਉਹ ਵੱਧ ਦੀ ਵੱਦੀ ਦੀ ਇੱਥੋਂ ਤੱਕ ਪਹੁੰਚੀ ਉਸ ਤੋਂ ਇਲਾਵਾ ਕੁਝ ਅੱਜ ਹੋਇਆ ਜਿਹਦੇ ਵਿੱਚ ਜਿਹੜੇ ਇਨਮੇਟਸ ਨੇ ਉਹਨਾਂ ਨੇ ਵੀ ਤੋੜਪਾਨ ਕੀਤੀ ਉਸ ਤੋਂ ਇਲਾਵਾ ਕਾਇਦੇ ਕਾਨੂੰਨ ਨੂੰ ਮੇਨਟੇਨ ਕਰਨ ਵਾਸਤੇ ਅਕਿਊਟ ਲਾਅ ਐਂਡ ਔਰਡਰ ਦੀ ਸਿਚੁਏਸ਼ਨ ਨੂੰ ਹੈਂਡਲ ਕਰਨ ਵਾਸਤੇ ਜਿਹੜੀ ਪੁਲਿਸ ਰਿਕੁਇਜ਼ਿਸ਼ਨ ਕੀਤੀ ਗਈ ਸੀ ਜੇਲਸ ਡਿਪਾਰਟਮੈਂਟ ਵੱਲੋਂ ਉਹਨਾਂ ਪੁਲਿਸ ਨੇ ਔਰ ਬਰੇ ਸੁਚਜੇ ਤਰੀਕੇ ਨਾਲ ਹੈਂਡਲ ਕਰਕੇ ਜੋ ਵੀ ਮਿਨੀਮਮ ਪਾਵਰ ਫੋਰਸ ਯੂਜ਼ ਕਰਨੀ ਸੀ ਯੂਜ਼ ਕਰਕੇ ਕੋ ਕੀਤਾ ਇਹ ਸਾਰੇ ਮੁੱਦਿਆਂ ਦੇ ਉੱਤੇ ਜਿਹੜੀ ਸਾਡੀ ਬਰੀਫਿੰਗ ਹੈ ਪੁਲਿਸ ਟੀਮ ਦੀ ਔਰ ਜੇਲ ਟੀਮ ਦੀ ਤੇ ਜੋ ਇਨਮੇਟਸ ਕਹਿ ਰਹੇ ਨੇ ਉਹਨਾਂ ਚ ਵੇਰੀਏਸ਼ਨ ਹੈ ਮੈਂ ਸ਼ਾਮ ਨੂੰ ਆਇਆ ਉਹਨਾਂ ਦੇ ਕੋਲ ਅੰਦਰ ਜਾ ਕੇ ਕੱਲਿਆਂ ਸਿਵਲ ਡਰੈਸ ਚ ਸੀਗਾ ਮੈਂ ਉਹਨਾਂ ਦੇ ਕੋਲ ਜਾ ਕੇ ਬੈਠ ਕੇ ਉਹਨਾਂ ਦੀਆਂ ਗੱਲਾਂ ਸੁਣਿਆ ਉਸ ਤੋਂ ਬਾਅਦ ਅਸੀਂ ਸਾਰੀ ਟੀਮ ਇਕੱਠੇ ਹੋਏ ਆ ਅਸੀਂ ਉਹਨਾਂ ਦੀਆਂ ਗੱਲਾਂ ਸੁਣੀਆਂ ਅਲਟੀਮੇਟਲੀ ਯੂਨੀਨਿਮਸਲੀ ਵੀ ਹੈਵ ਡਿਸਾਈਡਡ ਸੀਨੀਅਰ ਆਫਸਰਸ ਕਿ ਡੀਸੀ ਗੁਰਦਾਸਪੁਰ ਇੱਕ ਐਸਡੀਐਮ ਦੀ ਡਿਊਟੀ ਲਗਾ ਕੇ ਕਾਇਦੇ ਅਨੁਸਾਰ ਮੈਜਿਸਟਰੇਲ ਇਨਕੁਆਇਰੀ ਕਰਨਗੇ ਜੋ ਜਿੱਥੋਂ ਗੱਲ ਸ਼ੁਰੂ ਹੋਈ ਉਸ ਤੋਂ ਇਲਾਵਾ ਜੋ ਕੋਈ ਵਧਿਕੀਆਂ ਹੋਈਆਂ ਜਾਂ ਸਾਡੇ ਮੁਲਾਜ਼ਮਾਂ ਦਾ ਕੰਡਕਟ ਆ ਜਾਂ ਇਨਵੈਸ ਦੇ ਕੋਈ ਕੰਡਕਟ ਨੂੰ ਵਾਚਣ ਦੀ ਗੱਲ ਆ ਇਹ ਸਮੇਂਬੱਧ ਅਨੁਸਾਰ ਉਸ ਮੈਜਿਸਟਰਲ ਇਨਕੁਆਇਰੀ ਦੀ ਰਿਪੋਰਟ ਬਣਾਉਣਗੇ ਔਰ ਉਸ ਰਿਪੋਰਟ ਤੋਂ ਬਾਅਦ ਜੋ ਕਾਇਦੇ ਅਨੁਸਾਰ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਹੋਏਗੀ ਬੇਸ਼ੱਕ ਉਹ ਸਾਡੇ ਮੁਲਾਜ਼ਮ ਦੀ ਗਲਤੀ ਹੈ ਜਾਂ ਕਿਸੇ ਇਨਮੇਟ ਦੀ ਗਲਤੀ ਹੈ ਦੇਖੋ ਪ੍ਰिजनਰਸ ਨੇ ਉਸ ਦੇਖੋ ਪ੍ਰिजनਰਸ ਵੀ ਕੁਝ ਜ਼ਖਮੀ ਹੋਏ ਨੇ ਸਾਡੇ ਮੁਲਾਜ਼ਮ ਵੀ 4-5 ਜ਼ਖਮੀ ਹੋਏ ਨੇ ਅਸੀਂ ਜਿਹੜੇ ਪ੍ਰिजनਰਸ ਜ਼ਖਮੀ ਹੋਏ ਨੇ ਉਹਨਾਂ ਦਾ ਮੈਡੀਕਲ ਟ੍ਰੀਟਮੈਂਟ ਵੀ ਕਰਵਾ ਰਹੇ ਆ ਜਿਹੜੇ ਇਨਮੇਟਸ ਜ਼ਖਮੀ ਹੋਏ ਨੇ ਤੁਹਾਨੂੰ ਮੈਂ ਪਹਿਲਾਂ ਦੱਸਿਆ ਜਖਮੀ ਤੋਂ ਇਲਾਵਾ ਜਿਨ੍ਹਾਂ ਦੀਆਂ ਕੋਈ ਕ੍ਰੋਨਿਕ ਇਸ਼ੂਸ ਨੇ ਜਾਂ ਪ੍ਰੋਬਲਮਸ ਨੇ ਕ੍ਰੋਨਿਕ ਡਿਜ਼ੀਜ਼ ਵਾਲੇ ਅੰਦਰ ਨੇ ਇਨਵਰਟਸ ਉਹਨਾਂ ਦਾ ਮਸਲਾ ਹੱਲ ਕਰਨ ਵੀ ਡੀਸੀ ਸਾਹਿਬ ਆਪਣੀ ਜ਼ੇਰ ਨਿਗਰਾਨੀ ਆਪਣੀ ਟੀਮ ਕੋਲ ਕਰਾਉਣਗੇ ਤੇ 3 ਦਿਨ ਦੇ ਅੰਦਰ ਅੰਦਰ ਇਹ ਸਾਰਾ ਮੈਟਰ ਹੱਲ ਕਰ ਦੇਣਗੇ ਅੰਦਰ ਸਤੂਆ ਤਾਂ ਬੜਾ ਦਿੱਖ ਰਿਹਾ ਹੈ ਦੇਖੋ ਬਿਲਕੁਲ ਜੜਾ ਤੁਸੀਂ ਧੂਆਂ ਦੇਖ ਰਹੇ ਹੋ ਜੇ ਧੂਆਂ ਨਿਕਲੇ ਆ ਕੁਛ ਧੂਆਂ ਹੋਏਗਾ ਦਾ ਮਤਲਬ ਕੁਛ ਹੋਇਆ ਤੇ ਧੂਆਂ ਨਿਕਲੇ ਇਹ ਸਾਡਾ ਪੰਜਾਬੀਆਂ ਦਾ ਮੁਹਾਵਰਾ ਵੀ ਹੈ ਇਹ ਸਾਰਾ ਕੁਝ ਮੈਂ ਵਾਚਿਆ ਹੈ ਮੈਂ ਆਪ ਨਾਲ ਜਾ ਕੇ ਸਾਰਾ ਕੁਝ ਦੇਖਿਆ ਆ ਸਾਡੀ ਟੀਮ ਸਾਰੀ ਨੇ ਦੇਖਿਆ ਆ ਮੈਨੂੰ ਪਤਾ ਹੈ ਕੁਝ ਕੀ ਹੋਇਆ ਲੇਕਿਨ ਮੇਰੇ ਵੱਲੋਂ ਕਹੜੀ ਗੱਲ ਉਹ ਕਾਇਦੇ ਨੂੰ ਤੋੜਨ ਦੇ ਬਰਾਬਰ ਹੋਏਗੀ ਇਹ ਸਾਰੀਆਂ ਗੱਲਾਂ ਇੱਕ ਸੂਚਨਾਬੱਧ ਤਰੀਕੇ ਨਾਲ ਇਨਕੁਆਰੀ ਦੇ ਵਿੱਚ ਆਉਣਗੀਆਂ ਉਸ ਇਨਕੁਆਰੀ ਦੀ ਬਰੀਫਿੰਗ ਜਿਹੜੀ ਕੰਪੋਨੈਂਟ ਅਥਾਰਟੀ ਡੀਸੀ ਸਾਹਿਬ ਜਾਂ ਕਿਸੇ ਹੋਰ ਅਫਸਰ ਸੀਨੀਅਰ ਅਫਸਰ ਜੇਲ੍ਹ ਡਿਪਾਰਟਮੈਂਟ ਦੇ ਆਉਣ ਦੀ ਹੋਏਗੀ ਉਹ ਕਰਨਗੇ ਜਿਹੜੇ ਗਲਤੀ ਜਾਣਗੇ ਉਹਨਾਂ ਤੇ ਖਲ ਖਾ ਕਰਵਾਈ ਹੋਏਗੀ ਚਾਹੇ ਜੋ ਗਲਤੀ ਪਾਈ ਜਾਣਗੇ ਚਾਹੇ ਸਾਡੇ ਮੁਲਾਜ਼ਮ ਨੇ ਚਾਹੇ ਦੂਸਰੀ ਤਰਫੋਂ ਕੋਈ ਬਦੀ ਕੀਤੀ ਹੋਈ ਹੈ ਉਹ ਇਨਕੁਆਰੀ ਰਿਪੋਰਟ ਜਦੋਂ ਆਏਗੀ ਉਹਨੂੰ ਵਾਚਿਆ ਜਾਏਗਾ ਕੰਪੀਟੈਂਟ ਅਥਾਰਟੀ ਡਿਸਾਈਡ ਕਰੇਗੀ ਫਿਰ ਕਿ ਉਹਨੂੰ ਕੀ ਕਰਨਾ ਸਰ ਕੁਲਟੀ ਵੀ ਲੈ ਕੇ ਸਵਾਲ ਚੁੱਕੇ ਸੀ ਕਿ ਪ੍ਰਿਜ਼ਨਰਸ ਨੇ ਇਹ ਖਾਣਾ ਠੀਕ ਨਹੀਂ ਹੈਗਾ ਜਾਂ ਕਿਸੇ ਨੂੰ ਜੀ ਮੈਂ ਦੇਖੋ ਦੇਖੋ ਮੈਂ ਦੱਸਦਾ ਜਦੋਂ ਤੁਸੀਂ ਕਰਾਊਡ ਚ ਬੈਠ ਕੇ ਇਨਮੇਟਸ ਉਹਨਾਂ ਦੀਆਂ ਕੁਝ ਗੱਲਾਂ ਨੇ ਜੜੀਆਂ ਸਾਡੇ ਕਲਚਰ ਤੇ ਬੋਲਬਾਣੀ ਨਾਲ ਜੁੜੀਆਂ ਠੀਕ ਹੈ ਮੈਂ ਇਸੇ ਹੀ ਏਰੀਆ ਦਾ ਰਹਿਣ ਵਾਲਾ ਉਸ ਕਲਚਰ ਤੇ ਬੋਲਬਾਣੀ ਦੇ ਮਸਲੇ ਤੇ ਜੜੀਆਂ ਉਹਨਾਂ ਨੇ ਇਸ਼ੂ ਉਠਾਏ ਨੇ ਮੈਂ ਪਹਿਲਾਂ ਤੁਹਾਡੇ ਧਿਆਨ ਚ ਲੈਂਦਾ ਆਈ ਐਮ ਵੈਰੀ ਹੈਪੀ ਕਿ ਸੁਬਡੰਡ ਜੇਲ ਗੁਰਦਾਸਪੁਰ ਉਹਨਾਂ ਤੇ ਸਾਰਿਆਂ ਨੂੰ ਅਤਬਾਰਿਆ ਉਹਨਾਂ ਦੀ ਡਿਊਟੀ ਲਗਾਈ ਗਈ ਹੈ ਕਿ ਆਪਣੇ ਮੁਲਾਜ਼ਮਾਂ ਨਾਲ ਬੈਠਣ ਆਈ ਜੀ ਏ ਡੀ ਜੀ ਜੀ ਪ੍ਰिजन IG presence ਵੀ ਉੱਥੇ ਸੀਗੇ ਸੁਬਡੰਟ ਜੇਲ ਆਪਣੀ ਜੇਰ ਨਿਗਰਾਨੀ ਜਿਹੜਾ ਕੋਰਸ ਕਰੈਕਸ਼ਨ ਚਾਹੇ ਉਹ ਟ੍ਰੇਨਿੰਗ ਨਾਲ ਚਾਹੇ ਕਾਉਂਸਲਿੰਗ ਨਾਲ ਆਪਣੇ ਮੁਲਾਜ਼ਮਾਂ ਦਾ ਕਰਨ ਵਾਲਾ ਉਹਨੂੰ ਵੀ ਦਰੁਸਤ ਕਰਨਗੇ ਸਾਰੀ ਇਨਵੈਸਟੀ ਆਪਣੇ ਵਿੱਚ ਕੋਈ ਤਫਸਿਲ ਸੀ ਕਿ ਜੇ ਜੇਲ ਜੇਲ ਅਥਾਰਟिटीज ਦੇ ਨਾਲ ਸੀ ਉਹਨਾਂ ਦਾ ਜੋ ਅਜੇ ਤੱਕ ਸਰੇ ਦਸਤ ਸਾਹਮਣੇ ਆਉਂਦਾ ਆ ਜੀ ਕਿ ਇਨਵੈਸਟ ਦੀ ਆਪਸੀ ਤਸਲ ਨਾਲੋਂ ਜੇਲ ਡਿਪਾਰਟਮੈਂਟ ਦੇ ਥੱਲੇ ਲੈਵਲ ਦੇ ਮੁਲਾਜ਼ਮਾਂ ਨਾਲ ਤੇ ਉਹਨਾਂ ਦੀ ਟ੍ਰੀਟਮੈਂਟ ਦੇ ਮੈਟਰ ਨੂੰ ਲੈ ਕੇ ਸ਼ਬਦਾਵਲੀ ਨੂੰ ਲੈ ਕੇ ਕੁਝ ਕਿੰਤੂ ਪਰੰਤੂ ਸੀਗੇ ਜਿਹੜੇ ਇਸ ਮਜਿਸਟਰੇਲ ਇਨਕੁਆਇਰੀ ਦਾ ਹਿੱਸਾ ਨੇ ਔਰ ਲਿਖਤੀ ਤੌਰ ਤੇ ਸਾਰੇ ਪੁਆਇੰਟਸ ਲਿਖੇ ਗਏ ਨੇ ਸੁਬਡੰਡ ਜੇਲ ਦੇ ਹਵਾਲੇ ਕੀਤੇ ਗਏ ਨੇ ਜੇਲ ਡਿਪਾਰਟਮੈਂਟ ਉਹਨੂੰ ਕੋਰਸ ਕਰੈਕਸ਼ਨ ਕਰਨ ਵਾਸਤੇ ਜੋ ਬਣਦੀ ਦੁਰਸਤੀ ਆ ਉਹ ਕਰਨਗੇ ਫਿਲਹਾਲ ਸਿਚੁਏਸ਼ਨ ਅੰਡਰ ਕੰਟਰੋਲ ਹੈ ਫਿਲਹਾਲ ਅਸੀਂ ਸਾਰੇ ਜਣੇ ਖੜੇ ਆ ਸਾਨੂੰ ਖੁਸ਼ੀ ਹੈ ਇਨਮੇਟਸ ਨੇ ਵੀ ਸਾਡੇ ਨਾਲ ਕੋਆਪਰੇਟ ਕੀਤਾ ਹੈ ਆਈ ਐਮ ਹੈਪੀ ਕਿ ਉਹਨਾਂ ਦੇ ਉਹਨਾਂ ਦੀ ਵੇਵ ਲੈਂਥ ਤੇ ਜਾ ਕੇ ਮੈਨੂੰ ਗੱਲ ਕਰਨ ਲਈ ਕਰਨੀ ਪਈ ਬਟ ਮੈਂ ਤੁਹਾਡੇ ਨਾਲ ਕਹਿ ਸਕਦਾ ਦਾਅਵੇ ਨਾਲ ਕਿ ਸਾਡੀ ਟੀਮ ਨੇ ਸਾਰੀ ਟੀਮ ਨੇ ਦਿਨ ਤੋਂ ਲੈ ਕੇ ਸਵੇਰ ਤੋਂ ਕਾਫੀ ਮਿਹਨਤ ਕੀਤੀ ਹੈ ਔਰ ਐਸ ਵਲੇ ਅੰਦਰ ਦਾ ਮਾਹੌਲ ਸ਼ਾਂਤਮਈ ਸਰ ਕਿੰਨੇ ਘੰਟੇ ਲੱਗਿਆ ਕੰਟਰੈਕਟਰ ਨੂੰ ਸਰ ਵਿਸ਼ੇ ਨੂੰ ਹਾਂਜੀ ਕਿੰਨੇ ਘੰਟੇ ਲੱਗੇ ਕਿੰਨੇ ਘੰਟੇ ਕੰਟਰੈਕਟਰ ਨੂੰ ਅਸਰ ਕਿ ਜਿੰਨੇ ਸਵੇਰੇ ਸ਼ੁਰੂ ਹੋਈ ਹੈ ਤੇ ਹੁਣ ਤੋਂ ਅੱਧੇ ਘੰਟੇ ਦਾ ਜੋ ਟਾਈਮ ਹੈ ਉਹਨੂੰ ਕਾਊਂਟ ਕਰ ਲਓ ਫਾਇਰਿੰਗ ਤੇ ਹਲੇ ਵੀ ਕੁਝ ਫਾਇਰਸ ਨੇ ਕਿ ਚਾਰੇ ਨੀਚੇ ਜਾ ਚੁੱਕੇ ਨੇ ਉਹ ਨੀਚੇ ਲਿਜਾਏ ਕਿ ਨਹੀਂ ਦੇਖੋ ਬੈਰਕਸ ਦੇ ਵਿੱਚ ਨੇ ਲੇਕਿਨ ਜਿਹੜੀ ਬੈਰਕ ਡੈਮੇਜ ਹੋਈ ਆ ਉਸ ਬੈਰਕ ਦੇ ਇਨਮੇਟਸ ਨੂੰ ਰੀਅਲਾਈਨ ਕਰਨ ਵਾਸਤੇ ਰੀਅਡਜਸਟਮੈਂਟ ਕਰਨ ਵਾਸਤੇ ਸੁਰਦਨ ਜੇਲ ਆਈਜੀ ਜੇਲਸ ਇਸ ਗੱਲ ਨੂੰ ਹੈਂਡਲ ਕਰਦੇ ਕਿੰਨੀਆਂ ਬੈਰਕਾਂ ਨੂੰ ਸੌਣਿਆ ਸਰ ਦੇਖੋ ਇਹ ਜਿਹੜਾ ਮੈਟਰ ਸੀਗਾ ਇੱਕ ਬੈਰਕ ਦਾ ਸੀਗਾ ਦੂਜੀਆਂ ਬੈਰਕ ਤੇ ਜਿਵੇਂ ਹਮਦਰਦੀ ਹੁੰਦੀ ਆ ਉਸ ਕਰਕੇ ਸਪਰੈਡ ਕੀਤਾ ਆਦਰਵਾਈਸ ਟੈਕਨੀਕਲੀ ਇਟ ਵਾਸ ਲਿਮਟਿਡ ਟੂ 1 ਬੈਰਕ ਆਲਰੇਡੀ ਐਡੀਜੀ ਲਾਅ ਐਂਡ ਆਰਡਰ ਨੇ ਸਾਰਿਆਂ ਨੂੰ ਦੱਸਿਆ ਹੈ ਕਿ ਜੇਲ ਇਨਮੇਟਸ ਦੇ ਕੁਝ ਗ੍ਰੀਵਾਂਸਸ ਹੈਗੇ ਹੈ ਕੁਝ ਹੋਣਾ ਤੇ ਆ ਗ੍ਰੀਵਾਂਸਸ ਨੂੰ ਲੈ ਕੇ ਉਹ ਐਜੀਟੇਟ ਕਰ ਰਹੇ ਸੀਗੇ ਜਿਸ ਕਰਕੇ ਉਹਨਾਂ ਨੇ ਅੰਦਰ ਵਾਇਲੈਂਸ ਵੀ ਕਰੀ ਹੈ ਡੀਸੀ ਸਾਹਿਬ ਤੇ ਐਡੀਜੀ ਸਾਹਿਬ ਸਾਰਿਆਂ ਨੇ ਮਿਲ ਕੇ ਉਹਨਾਂ ਨੂੰ ਸੁਣਿਆ ਹੈ ਜੋ ਉਹਨਾਂ ਦੇ ਗ੍ਰੀਵਾਂਸਸ ਹੈ ਉਸ ਦੇ ਬਾਰੇ ਕੋਈ ਮੈਜਿਸਟ੍ਰੇਟ ਅਪਾਇੰਟ ਕਰਨਗੇ ਡੀਸੀ ਸਾਹਿਬ ਜੋ ਉਹਨਾਂ ਨੂੰ ਐਗਜ਼ਾਮਿਨ ਕਰਨਗੇ ਕਿ ਰੋਮਾਂਸ ਜਿਹੜੀ ਹੈ ਪਰਸੀਵਡ ਵੀ ਹੁੰਦੀ ਹੈ ਤੇ ਰੀਅਲ ਵੀ ਹੁੰਦੀ ਹੈ ਜਿਹੜੀ ਸਹੀ ਹੋਏਗੀ ਉਹਦਾ ਕਰੈਕਟਿਵ ਐਕਸ਼ਨ ਲਿਆ ਜਾਏਗਾ ਜਿਹੜੀ ਪਰਸੀਵਡ ਹੈ ਉਹਦੇ ਬਾਰੇ ਉਹਨਾਂ ਨੂੰ ਕਾਉਂਸਲਿੰਗ ਕਰੀ ਜਾਵੇ। ਜਿਵੇਂ ਬੈਰਕਸ ਵਗੈਰਾ ਨੂੰ ਜਿਹੜਾ ਉਹ ਪੂਰੀ ਪੂਰੀ ਗੱਲ ਹੋ ਲੈਣ ਦੋ। ਕੁਝ ਹੋਰ ਨਾ ਦੇ ਇਸ਼ੂਜ਼ ਹੈ ਕਿ ਸਾਨੂੰ ਮੈਡੀਕਲ ਟ੍ਰੀਟਮੈਂਟ ਦਾ ਹੈ। ਉਹਦੇ ਬਾਰੇ ਡੀਸੀ ਸਾਹਿਬ ਮੈਡੀਕਲ ਟ੍ਰੀਟਮੈਂਟ ਟੀਮਸ ਪ੍ਰੋਵਾਈਡ ਕਰਨਗੇ। ਤੇ ਤੁਸੀਂ ਕੀ ਕਹਿ ਰਹੇ ਸੀ ਜਿਵੇਂ ਬੈਰਕਸ ਵਗੈਰਾ ਜਿਹੜੀਆਂ ਅੰਦਰ ਨੁਕਸਾਨ ਕੀਤਾ ਗਿਆ ਜਾਂ ਉਹਨੇ ਕੀ ਕਰ ਪਾਈ ਜੀ ਹਾਂ ਜਿਹੜਾ ਲਾਅ ਐਂਡ ਆਰਡਰ ਦਾ ਪੁਆਇੰਟ ਹੈ ਤੇ ਲੀਗਲ ਐਕਸ਼ਨ ਹੈ ਉਹ ਪੁਲਿਸ ਦਾ ਹੁੰਦਾ ਹੈ ਸਾਰਿਆਂ ਨੂੰ ਪਤਾ ਹੀ ਹੋਏਗਾ ਕਿ ਪ੍ਰिजन ਡਿਪਾਰਟਮੈਂਟ ਐਂਡ ਪੁਲਿਸ ਡਿਪਾਰਟਮੈਂਟ ਦੋਨੋਂ ਅਲੱਗ-ਅਲੱਗ ਹੈ ਸੋ ਜੇ ਗੋਲੀ ਵਗੈਰਾ ਮੈਂ ਜਿਹੜਾ ਹਾਂ ਹੈੱਡ ਆਫ ਪ੍ਰिजनਸ ਹੈਗਾ ਜੇ ਗੋਲੀ ਵਗੈਰਾ ਚਲੇਗੀ ਉਹ ਕੰਟਰੋਲ ਕਰਨਾ ਸੇ ਰਿਹਾ ਕਿ ਅੰਦਰੋਂ ਵੀ ਅੱਗੇ ਵੀ ਕੁਛ ਕਰਦੀਆਂ ਨੇ ਕੁਛ ਕੀਤਾ ਗਿਆ ਦਾ ਐਡੀਜੀ ਲਾਅ ਐਂਡ ਆਰਡਰ ਵਿਲ ਬੀ ਐਬਲ ਟੂ ਕਮੈਂਟ ਔਨ ਥੈਟ ਠੀਕ ਹੈ ਤੇ ਸਾਡਾ ਜਿਹੜ ਤੇ ਜੋ ਪ੍ਰिजन ਐਡਮਿਨਿਸਟ੍ਰੇਸ਼ਨ ਨਾਲ ਰਿਲੇਟਡ ਇਸ਼ੂਸ ਆ ਐਸ ਯੋਨਾਂ ਨੂੰ ਹੈਂਡਲ ਕਰ ਰਹੇ ਤੁਸੀਂ ਆਪਣੇ ਵੱਲੋਂ ਸਾਰਾ ਬਣਾ ਕੇ ਕੰਪਲੀਟ ਉਹਨਾਂ ਨੂੰ ਕਰੋਗੇ ਜੀ ਲੋਨਕ ਜਿਹੜੀ ਉਹਨਾਂ ਤੋਂ ਹੈ ਸਪਰਟੈਂਡ ਲੈਵਲ ਤੇ ਹੈ ਦੋਸ਼ੀ ਕੌਣ ਦੋਸ਼ੀ ਕੌਣੀ ਪਰ ਦਾ ਮਤਲਬ ਦੋਸ਼ੀ ਕਹਦੀ ਸੀ ਕਿ ਜੰਮ ਤੋਂ ਆਪਣੇ ਵਿਵਾਦ ਮਲਾਜ ਦਾ ਮੈਟਰ ਹੈ ਸਿਚੁਏਸ਼ਨ ਸਿਰਕਾ ਅੰਡਰ ਕਟੋਲੇ ਹੁੰਦਾ ਸੀ ਹਾਂ ਬਿਲਕੁਲ ਠੀਕ ਹੈ ਅੰਦਰ ਜੋ ਉਹਨਾਂ ਨੇ ਕੁਝ ਪੰਤੋੜ ਕੀਤੀ ਹੈ ਤਾਂ ਰੀਅਲਾਈਨਮੈਂਟ ਰੀਅਡਜਸਟਮੈਂਟ ਕਰ ਰਹੇ ਸਪਰਟੈਂਟ ਸਾਹਿਬ ਤੇ ਅੱਛੀ ਗੱਲ ਇਹ ਹੈ ਕਿ ਵੀ ਸਪਰਟੈਂਟ ਜੇਲ ਬਹੁਤ ਅੱਛੀ ਐਡਮਿਨਿਸਟ੍ਰੇਸ਼ਨ ਕਰ ਰਹੇ ਇ ਸਟਾਫ ਵੀ ਉਹਨਾਂ ਦਾ ਕੰਫੀਡੈਂਸ ਹੈ ਤੇ ਇਨਮੇਟਸ ਵੀ ਉਹਨਾਂ ਨੂੰ ਲਾਈਕ ਕਰਦੇ। ਪਰ ਦਿੱਕਤ ਕੀ ਹੋਈ ਸਰ ਸਭ ਕੁਝ ਹੈ ਨਹੀਂ ਉਹ ਖੁਦ ਵੀ ਨਾਲ ਐਸ.ਟੀ.ਐਮ ਸਾਹਿਬ ਨੂੰ ਅਸਿਸਟ ਕਰਦੇ। ਸਭ ਕੁਝ ਠੀਕ ਸੀ ਸਭ ਕੁਝ ਦਿੱਕਤ ਕਿਉਂ ਆਈ ਹਾਂ? ਹਾਂ ਕਿਉਂਕਿ ਉਹ 3 ਦਿਨ ਤੋਂ ਟ੍ਰੇਨਿੰਗ ਤੇ ਸੀਗੇ। ਤੇ ਐਡੀਸ਼ਨਲ ਸੁਪਰਡੈਂਟ ਤੇ ਲੋਅਰ ਸਟਾਫ ਸੀਗਾ। ਤੇ ਇਹਨਾਂ ਦਾ 1-2 ਦਿਨ ਤੋਂ ਲੋਅਰ ਸਟਾਫ ਨਾਲ ਕੋਈ ਇਸ਼ੂ ਰੇਜ਼ ਹੋਇਆ ਸੀਗਾ ਜਿਸ ਕਰਕੇ ਆ ਜੈਜੀਟੇਟ ਹੋ ਕੇ ਉਹਨਾਂ ਨੇ ਲੱਗਦਾ ਵੀ ਜੇਕਰ ਇਹ ਮਾਮਲਾ ਉਸ ਦਿਵਾਰ ਨਾਲ ਕੋਈ ਨੁਕਸਾਨ ਤੋਂ ਨਹੀਂ ਹੋਇਆ ਅੰਦਰ ਨਹੀਂ ਉਹ ਐਸਾ ਨੁਕਸਾਨ ਨਹੀਂ ਇਸਰੇ ਦਾ ਮਤਲਬ ਜਿਹੜੇ ਜਿਹੜੇ ਦੂਜੇ ਐਡੀਸ਼ਨ ਸੀ ਉਹਨਾਂ ਕੋ ਹੈਂਡਲ ਨਹੀਂ ਕਰ ਪਾਇਆ ਇਹ ਮਤਲਬ ਸਿਚੁਏਸ਼ਨ ਨੂੰ ਇਸਰੇ ਦਾ ਮਤਲਬ ਤਾਂ ਕਿ ਉਹਨਾਂ ਜੇਲ ਸਪਰੰਡ ਤੇ ਤੁਸੀਂ ਦੱਸਿਆ ਜਿਵੇਂ ਟ੍ਰੇਨਿੰਗ ਤੇ ਨੇ ਜਿਹੜੇ ਬਾਕੀ ਸਟਾਫ ਸੀ ਉਹ ਹੈਂਡਲ ਨਹੀਂ ਕਰ ਪਾਇਆ ਉਹਨਾਂ ਦੀਆਂ ਜਿਹੜੀਆਂ ਸਰ ਉਹਨਾਂ ਦੀ ਕਮੀ ਜਿੰਨੇ ਤੁਸੀਂ ਪੁਆਇੰਟ ਰੇਜ਼ ਕਰ ਰਹੇ ਹੋ ਇਹ ਮੈਜਿਸਟਰੇਲ ਇਨਕੁਆਇਰੀ ਚਾਹ ਤੇਂਦਰ ਬੋਰਡ ਆ ਗਈ ਹਾਂ ਹੀ ਵਿਲ ਸਬਮਿਟ ਰਿਪੋਰਟ ওকে ਬਾਕੀ ਇੰਟਰਨਲੀ ਸਾਡੇ ਸੀਨੀਅਰ ਆਫੀਸਰ ਜਿਹੜੇ ਪ੍ਰੈਸੈਂਟ ਡਿਪਾਰਟਮੈਂਟ ਦੇ ਉਹ ਐਗਜ਼ਾਮ ਨੇ ਕੋਈ ਟਾਈਮ ਬੋਰਡ ਰੱਖਿਆ ਗਿਆ ਜੀ ਨਾ ਉਹ ਮੈਜਿਸਟ੍ਰੇਲ ਵਾਲੇ ਹੋ ਦੱਸਣਗੇ ਸਾਡੇ ਆਫੀਸਰਸ ਦੇਖ ਰਹੇ